ਕਿੰਨੇ ਕੋਲ ਲਿਆਂਦੀ?
ਹਾਂ, ਅੱਗੇ ਸਾਡੇ ਪਿੰਡ ਨਹੀਂ ਆਣਾ।
ਬਸ ਠੀਕ ਹੈ, ਨਹੀਂ ਆਉਂਦੇ।
ਹੈ ਹੀ ਨਹੀਂ ਗੀ, ਸੌਂਹ।
ਬਾਬਾ?
ਬਾਬਾ ਹੋ।
ਬਾਬਾ ਕੌਣ ਹੈ ਰਾਜਾ?
ਮੋਟਰਸਾਈਕਲ।
ਬਾਬਾ ਕੌਣ ਹੈ? ਬਾਬਾ ਕਿਹੜਾ ਹੈ?
ਦਰਜੀ ਬਾਬਾ।
ਦਰਜੀ ਬਾਬਾ ਕਿਹੜਾ ਆ? ਮੋਟਰਸਾਈਕਲ ਮੇਰਾ ਸਾਈਡ ਤੇ ਕਰੀਂ। ਦਰਜੀ ਬਾਬਾ ਕਿਹੜਾ?
ਅੱਗੇ ਤੋਂ ਨਹੀਂ ਆਉਂਦੇ ਯਾਰ ਵੀਰੇ ਯਾਰ, ਤੁਹਾਡੇ ਪਿੰਡ ਨਹੀਂ ਵੜਦੇ ਅਸੀਂ ਬਸ।
ਬਾਬਾ ਦਰਜੀ ਕਿਹੜਾ ਯਾਰ?
ਬਾਬਾ ਦਰਜੀ ਹੈਗਾ ਯਾਰ।
ਯਾਰ, ਇਹ ਪੀਂਦੇ ਨੇ, ਉਹਨਾਂ ਘਰੇ ਗਏ ਚਲੇ ਨੇ, ਉਹਨਾਂ ਜਵਾਬ ਦਿੱਤਾ ਇਹਨਾਂ ਨੂੰ ਵੀ ਅਸੀਂ ਨਹੀਂ ਕੰਮ ਕਰੀਦਾ। ਉਹਨਾਂ ਦਾ ਕੋਈ ਕਸੂਰ ਨਹੀਂ, ਨਾਂ ਨਾ ਲਓ ਜੇ ਨਹੀਂ ਲਿਆਂਦਾ ਇਹਦਾ। ਐਵੇਂ ਤਾਂ ਤੁਸੀਂ 10 ਬੰਦੇ ਦਾ ਨਾਂ ਲੈ ਲਓ ਜੀ।
ਨਹੀਂ, ਮੇਨ ਬੰਦੇ ਫੜਨੇ ਤਾਂ ਕਿਹੜੇ ਫੜਨੇ ਨੇ, ਕਿਹੜਾ ਕਿਹੜੇ ਵੇਚਦੇ ਨੇ ਫਿਰ ਬੰਦੇ ਸਹੀ ਆ ਨਾ।
ਲਓ ਤਲਾਸ਼ੀ।
ਮੇਰੀ ਗੱਲ ਵੀਰੇ, ਤੁਸੀਂ ਇਹ ਮੇਰੀ ਗੱਲ, ਮੇਰੀ
ਵੀਰੇ ਯਾਰ,
ਗੱਲ ਸੁਣ ਲੈ ਵੀਰ।
ਤੂੰ ਇੱਕ
ਕਮੇਟੀ ਬਣ ਗਈ ਹੈ, ਪਹਿਲੀ ਗੱਲ ਤੁਹਾਨੂੰ ਜਿੰਨਾ ਕੋਲ ਲੈਣਾ ਉਹਨਾਂ ਨੂੰ ਪਹਿਲਾਂ ਹੀ ਦੱਸਿਆ ਹੋਣਾ ਹੈ। ਹਾਂ। ਤੁਸੀਂ ਫਿਰ ਵੀ ਨਹੀਂ ਟਲਦੇ ਜੇ।
ਟਲਦੇ।
ਇਹ ਤੋਂ ਬਾਹਰ ਤੁਹਾਡੇ ਹੁਣ ਫੋਟੋ ਹੋ ਗਏ ਨੇ, ਸਾਨੂੰ ਜਿਹੜਾ ਗਿਆ ਝੱਲ। ਅਸੀਂ ਪੱਕੀ ਸੜਕ ਤੇ ਲੰਮਾ।
ਮੈਂ ਕਾਠਗੜ੍ਹ ਆਇਆ ਸੀ ਵੀਰੇ ਸਮਾਨ ਲੈਣ, ਤੇ ਜੇ ਕੱਲ੍ਹ ਨੂੰ ਮੈਨੂੰ ਕੁਝ ਹੁੰਦਾ ਤਾਂ ਉਹ ਜ਼ਿੰਮੇਵਾਰ ਆ। ਵੈਸੇ ਵੀਰੇ ਮੈਨੂੰ ਮਿਲਿਆ ਨਹੀਂ ਯਾਰ ਉਹਨਾਂ ਦੇ ਘਰੋਂ।
ਠੀਕ ਹੈ, ਤੇਰਾ ਪਿੰਡ ਕਿਹੜਾ ਹੈ?
ਜੈਮਲਾ।
ਤੇਰਾ ਨਾਂ ਕੀ ਹੈ?
ਰਾਉਣਾ।
ਪਿਓ ਦਾ ਨਾਂ?
ਹਰਬੰਸ ਸਿੰਘ।
ਕਿਹੜੇ ਘਰ ਗਿਆ ਸੀ?
ਉਹ ਪਰਾਂ ਬਾਹਰ ਬਾਹਰ ਵੇਖਿਆ ਹੀ ਹੋਣਾ ਤੁਸੀਂ, ਉਧਰ ਦੀ ਆਇਆ ਉੱਤੋਂ।
ਕੀ ਲੈਣ ਕੀ ਗਿਆ ਸੀ?
ਸਮਾਨ ਲੈਣ ਗਿਆ ਸੀ।
ਕਿਆ ਸਮਾਨ?
ਚਿੱਟਾ।
ਅੱਛਾ, ਅੱਜ ਕਿੰਨੇ ਵਾਰ ਲਾ ਲਈ ਸਵੇਰ ਦਾ?
ਇੱਕ ਵਾਰੀ ਲਾਇਆ ਸ਼ਾਇਦ।
ਪਹਿਲਾਂ ਲਾਇਆ ਵੀ ਚਿੱਟਾ, ਹੁਣ ਫਿਰ ਲਾਉਣ ਲੱਗਾ। ਸ਼ਰਮ ਹੈ ਨਹੀਂ ਤੈਨੂੰ ਕੋਈ?
ਜਿਨ੍ਹਾਂ ਦੇ ਘਰੇ ਗਿਆ ਸੀ ਉਹਨਾਂ ਦਾ ਨਾਂ ਦੇ, ਉਹ ਕੀ ਨਾਂ ਸੀ ਉਹਨਾਂ ਦਾ?
ਨਾਂ ਨਹੀਂ ਵੀਰੇ ਮੈਨੂੰ ਪਤਾ ਯਾਰ ਉਹਨਾਂ ਦਾ। ਨਹੀਂ ਪਤਾ ਵੀਰੇ।
ਕਿੰਨਾਂ ਦੇ ਘਰੋਂ ਨਿਕਲਿਆ ਆਂਦਾ ਸੀ?
ਸਕੂਲ ਦੇ ਕੋਲੋਂ।
ਹੁਣ ਚੱਲ ਇਹ ਕਿਹੜੀ ਪੀੜ੍ਹੀ ਹੈ, ਉਹ ਤਾਂ ਗਈ, ਜਿਹੜੀ ਹੁਣ ਨਵੀਂ ਪੀੜ੍ਹੀ ਉਹ ਸੁਧਰ ਜਾਵੇ।
ਆਪਣੇ ਵਾਲੇ ਅੱਗੇ ਆਓ ਭਾਈ। ਖੜੋ ਯਾਰ।
ਨਾਰਾ ਲਾ ਦੇ ਇੱਕ, ਨਾਰਾ ਲਾ ਦੇ ਇੱਕ ਨਾਰਾ।
ਇਨਕਲਾਬ ਇਨਕਲਾਬ
ਜਿੰਦਾਬਾਦ। ਜਿੰਦਾਬਾਦ।
ਕਿਹੜੇ ਬੰਦੇ ਕੋਲ ਲਿਆਂਦੇ?
ਬਿੱਟੂ ਕੋਲ।
ਬਿੱਟੂ ਕਿਹੜਾ?
ਰੇਲਵੇ ਦਾ।
ਸਿਰੰਜ ਵਿਖਾ ਕਿਹੜੀ ਤੇਰੇ ਕੋਲ?
ਹਾਂ ਜੀ।
ਕਿੰਨੇ ਦਾ ਲਿਆਂਦੇ?
ਮੈਂ 200 ਦਾ।
ਨੇੜੇ ਕਰ, ਵਿਖਾ, ਵਿੱਚ ਹੈਗਾ।
ਵਿੱਚ ਆ, ਮੈਂ ਲਾਇਆ ਅੱਧਾ ਅੱਧਾ।
ਕਿਸ ਟਾਈਮ?
ਵੀ ਆਇਆ ਮੇਰੇ ਨਾਲ।
ਠੀਕ ਹੈ, ਉਹਦਾ ਘਰ ਕਿੱਥੇ ਭਲਾ?
ਉਹ ਪਰਲੇ ਬਾਹਰ ਸੀ ਫਿਰਨੀ ਦੇ।
ਉਹ ਸਕੂਲ ਦੇ ਕੋਲ?
ਹਾਂ, ਸਕੂਲ ਦੇ ਨਾਲ।
ਕਿੰਨੇ ਮਿੰਟ ਹੋਏ ਨੇ ਲਿਆਂਦੇ?
ਆ 2 ਮਿੰਟ ਹੋਏ ਨੇ ਜੇ ਲਿਆਂਦੇ ਨੂੰ।
ਨਹੀਂ, ਤੇਰੇ ਘਰ ਦੇ ਵਿੱਚ ਕੌਣ ਕੌਣ ਹੈਗਾ?
ਮੇਰੀ ਮੰਮੀ ਹੈ, ਡੈਡੀ ਹੈ।
ਅੱਛਾ।
ਤੇ ਇੱਕ ਮੇਰਾ ਭਰਾ ਹੈ ਨਿੱਕਾ।
ਜਵਾਕ ਹੈਗੇ ਨੇ?
ਹਾਂ, ਗੁੱਡੀਆ।
ਜਵਾਕਾਂ ਚ ਕੌਣ ਹੈ?
ਇਹ ਗੁੱਡੀਆ ਮੇਰੀ।
ਨਹੀਂ, ਕੱਲ੍ਹ ਨੂੰ ਤੇਰੀ ਗੁੱਡੀਆ ਦਾ ਕੀ ਬਣੇ?
ਪਿੰਡ ਕਿਹੜਾ ਤੇਰਾ?
ਵੇਚਣ ਵਾਲੇ ਦਾ ਕੀ ਜਾਣਾ ਹੈ?
ਅੱਜ ਵੀ ਰਾਤ ਤੋਂ ਬਾਅਦ ਇੱਥੇ ਨਹੀਂ ਆਂਦਾ ਮੈਂ।
ਯਾਰ, ਵੇਚਣ ਵਾਲੇ ਦਾ ਕੀ ਜਾਣਾ? ਉਹਨਾਂ ਦੇ ਪੈਸੇ ਕਮਾ ਲਏ ਨੇ।
ਉਹਨੇ ਕਮਾ ਲਏ।
ਠੀਕ, ਉਹਨੇ ਕਮਾ ਲਏ।
ਕਮਾ ਲਏ।
ਤੇ ਤੇਰੇ ਕੱਲ੍ਹ ਨੂੰ ਤੇ ਉਹ ਤੇਰੇ ਅੱਬੂ, ਤੇਰੀ ਡੈਥ ਹੋ ਜਾਂਦੀ ਹੈ, ਤੇ ਤੇਰੇ ਜਵਾਕਾਂ ਦਾ ਕੀ ਜਾਏ?
ਇਹ ਤਾਂ ਵੀਰੇ ਨਹੀਂ ਆਂਦਾ।
ਤੇਰੇ ਮਾਂ ਪਿਓ ਦਾ ਕੀ ਬਣੇਗਾ? ਉਹਨਾਂ ਤੈਨੂੰ ਐਡਾ ਵੱਡਾ ਪਾਲ ਪੋਸ ਤੇ ਐਡਾ ਕੀਤਾ ਯਾਰ, ਉਹਨੇ ਕਿਹਾ ਚਲ ਅਸੀਂ।